ਮਾਂ ਸ਼ੁਕਰ ਨੀ, ਮਾਂ ਸ਼ੁਕਰੇ ਨੀ ਮੇਰੇ ਵੀਰ ਜਾਏ ਤੇ ਨੀ ਮੇਰੇ ਵੀਰ ਜਾਏ ਦੇ।
ਲੋ ਐਸਕੇਪ ਡਨ।
ਵੀਰ ਜਾਇਆ ਵੇਖੋ ਮੇਰਾ ਵੀਰ ਜਾਇਆ।
ਮਿਲਾਪ ਐਸਕੇਪ ਹੋ ਗਿਆ।
ਮਾਂ ਸ਼ੁਕਰੇ ਨੀ ਮੇਰੇ ਵੀਰ ਜਾਏ ਦੇ। ਮੇਰਾ ਵੀਰ ਜਾਇਆ ਕੀ ਕਰਦਾ ਸੀ? ਕੀ ਕਰਦਾ ਸੀ ਵੀਰ ਜਾਇਆ?
ਯਾਰ ਬਾਹਰ ਤਾਂ ਦਿਖਾਇਆ ਨਹੀਂ ਬਾਹਰ ਕੀ ਇਹਦੇ ਵਿੱਚ।
ਹੈ, ਬੋਲ ਪੈ, ਬੋਲ ਪੈ ਟਿੱਡੀਏ ਜੀ। ਉਹ ਟਿੱਡੀ ਬੜੀ ਸੋਹਣੀ ਇਹ ਸੋਹਣੀ ਪੁੱਤਰੀ।
ਹੈਲੋ ਗ੍ਰੈਨੀ।
ਬੋਲੋ ਬੋਲੋ, ਤੁਸੀਂ ਕੌਣ ਹੋ?
ਗ੍ਰੈਨੀ ਫੇਰ ਤੇ ਰਹਿ ਗਈ
ਤੁਸੀਂ ਕੌਣ ਹੋ?
ਮੈਂ ਗੁਫਾ।
ਪਹਿਲੀ ਵਾਰ ਆਏ।
ਨਹੀਂ, ਆ ਤੇ ਮਲਾਪ ਏ।
ਗੁਫਾ ਜਾ।
ਸਾਰੇ ਐਸਕੇਪ ਹੋ ਗਏ।
ਨਹੀਂ, ਇੱਧਰ ਆ ਮਲਾਪ, ਮਲਾਪ, ਮਲਾਪ ਇੱਧਰ ਆ। ਆ ਕੌਣ ਏ? ਆ ਤੇ
ਸੁਮਨ ਭੂਈ,
ਮਲਾ
ਗੁਰਫਰਿਆਦ ਏ।
ਸੁਮਨ ਭੂਈ ਥਰਡ।
ਨਾ ਮਲਾਪ ਹੈ।
ਨਹੀਂ, ਮਲਾਪ ਤੇ ਉਹ ਏ।
ਸੁਮਨ ਭੂਈ।
ਹਾਂ,
ਆ ਦੇਖੋ ਮੰਮਾ, ਅਸੀਂ ਦੋਨਾਂ ਨੇ ਸੇਮ ਪਾਈ।
ਆ ਆ ਸੇਮ ਟੂ ਸੇਮ ਕਿੱਥੋਂ ਆਏ ਨੇ ਵੀਰੇ? ਵੀਰੇ ਹਾਏ ਆਏ ਨੀ ਮਾਂ ਸ਼ਕਰੇ ਨੀ ਮੇਰੇ ਪੁੱਤਰਾਂ ਦੇ ਨੀ ਮਾਂ।
ਆ ਜਾ ਜੱਫੀ ਪਾ ਚੱਲ ਚੱਲ।
ਲੈ ਲੈ ਕਮਲੇ ਪੁੱਤਰ ਕਮਲੇ, ਮਾਂ ਸ਼ਕਰੇ ਨੀ ਮੇਰੇ ਪੁੱਤਰਾਂ ਦੇ ਨੀ ਮਾਂ ਸ਼ਕਰੇ ਨੀ ਮੇਰੇ ਸ਼- ਨਹੀਂ, ਆ ਆ ਮਲਾਪ ਏ।
ਪਾਤਾ ਗੁਫਾ। ਉਹ ਨਹੀਂ ਆ ਆ ਨਹੀਂ ਆ ਗੁਫਾ ਦਾ।
ਆ ਮਲਾ ਨਹੀਂ, ਆ ਮਲਾਪ ਏ, ਆ ਮਲਾਪ ਏ, ਆ ਗੁਰਫਰਿਆਦ ਏ।
ਮੈਂ ਕੌਣ ਆ?
ਉਹ ਮੈਂ ਆ ਮਲਾਪ ਹੈ, ਮੈਂ ਮਲਾਪ।
ਨਹੀਂ, ਆ ਮਲਾਪ ਏ, ਆ ਗੁਰਫਰਿਆਦ ਏ।
ਮੈਂ ਨਹੀਂ ਆਂਦਾ, ਮੈਂ ਨਹੀਂ ਆਂਦਾ।
ਮਲਾਪ ਇੱਧਰ ਆ ਜਾ ਤੂੰ। ਮਲਾਪ, ਆ ਮਲਾਪ ਏ ਹੈ, ਆ ਮਲਾਪ ਏ।
ਹਾਂ ਨਾ।
ਆ ਐਨਕ ਬਾਬੂ ਏ ਪਿੱਛੇ ਇੱਕ ਐਨਕ ਬਾਬੂ ਆ ਜਾ ਐਨਕ ਬਾਬੂ ਪਰਾਂ ਹੀ। ਅੱਛਾ, ਤੂੰ ਵੀ ਆ ਗਈ ਏ।
ਛੱਡ ਛੱਡ ਦੇ।
ਐਨਕ ਐਨਕ ਬਾਬੂ।
ਸੁਮਨ ਭੂਈ, third escape in Granny.
ਹਾਂਜੀ,
Helicopter ਵੀ ਹੋ ਗਿਆ, ਬੋਟ ਵੀ ਹੋ ਗਿਆ, ਡੋਰ ਵੀ ਹੋ ਗਿਆ।
ਵੀ ਹੋ ਗਿਆ, ਡੋਰ ਵੀ ਹੋ ਗਿਆ।
ਇਹਨਾਂ ਨੇ ਗ੍ਰੈਨੀ ਖੇਡ ਖੇਡ ਕੇ ਗ੍ਰੈਨੀ ਬਣ ਜਾਣਾ ਬਸ ਮੈਨੂੰ ਲੱਗਦਾ, ਜਿਹੜੇ ਤੁਹਾਡੇ ਹਾਲ ਹੀਲੇ ਨੇ, ਹਨਾ?
ਹਾਂ,
ਆ ਮੇਰਾ ਸਿਰ ਅੱਜ ਹਿੱਲ ਖਿਲ ਰਿਹਾ ਨਹੀਂ।
ਨਾਲੇ ਗ੍ਰੈਂਡਪਾ ਗ੍ਰੈਨੀ
ਹਾਂ
ਅਸੀਂ ਹਰ ਫੋਨ ਤੇ ਐਸਕੇਪ ਕਰਦੇ
ਦੋ ਚੀਜ਼ਾਂ ਬਣ ਜਾਣੀਆਂ ਨੇ,
ਹਾਂ
ਪਏ ਹਾਂ, ਜਿਹੜਾ ਮਰਜ਼ੀ ਫੋਨ ਦੇ ਦੋ।
ਗ੍ਰੈਂ ਇੱਕ ਗ੍ਰੈਂਡਪਾ, ਇੱਕ ਗ੍ਰੈਨੀ।
ਹਾਂ, ਗ੍ਰੈਂਡਪਾ ਵੀ ਹੈਗਾ ਵਿੱਚ।
ਹੋਰ ਸਿਲੰਡਰੇਨਾ, ਸਿਲੰਡਰੇਨਾ ਤੇ ਇੱਕ ਹੋਰ ਹੈ।
ਹਾਂ, ਗ੍ਰੈਂਡਪਾ ਦਾ ਪ੍ਰਾਹੁਣਾ।
ਐਡੇ ਵਧੀਆ ਨਹੀਂ, ਇੰਨਾ ਵਧੀਆ ਰਿਸ਼ਤਾ ਹੈ ਗ੍ਰੈਨੀ ਦਾ ਤੇ
ਸਿੰਡਰੇਲਾ ਉਹਦਾ।
ਹੋ ਗਿਆ, ਆਹ ਆਤਮ ਹੱਤਿਆ ਹੋ ਗਈ ਕਿੱਥੇ ਬਦਲ।
ਗ੍ਰੈਂਡਪਾ ਦਾ, ਤੇ ਕੀ ਰੂਪ ਦੇਤਾ ਉਹਨੂੰ ਗੇਮ ਵਾਲਿਆਂ ਨੇ।
ਮਾਂ।
ਹਾਂ,
ਤੇ ਇੱਕ ਸਿੰਡਰੇਲਾ ਹੁੰਦੀ ਹੈ ਭੂਤ, ਉਹਦਾ ਇੱਕ ਪ੍ਰਾਹੁਣੇ ਨੂੰ ਤਾਂ ਉਹਨਾਂ ਨੇ ਮਾਰਤਾ, ਮਰ।
ਸਿੰਡਰੇਲਾ ਵੀ ਆ ਗਈ ਇਹਦੇ ਵਿੱਚ ਹੈ?
ਹਾਂ, ਉਹਦਾ
ਕੋਈ ਚੱਜ ਦਾ ਬੰਦਾ ਛੱਡੇ ਹੋਣਾ ਜਿਹੜਾ ਗੇਮ ਦੇ ਵਿੱਚ।
ਤੇ ਇੱਕ ਕੇਕੜਾ ਹੈ, ਕੇਕੜਾ ਕੇਕੜਾ ਜਿਸਕਾ ਨਾਮ ਹੈ ਪਤੰਗਾ ਕੇਕੜਾ।
ਪ੍ਰਾਹੁਣਾ ਵੀ ਹੈ, ਉਹਨੂੰ ਉਹ- ਇੱਕ ਮੰਮਾ, ਇੱਕ ਪ੍ਰਾਹੁਣਾ ਵੀ ਉਹ ਮਰ ਗਿਆ।
ਪਤੰਗਾ, ਹਾਂ।
ਨਾਲੇ ਇੱਕ ਕੇਕੜਾ।
ਛੋਟਾ ਬਾਬੂ ਕੇਕੜਾ ਕੇਕੜਾ।
ਨੋਲ ਇੱਕ ਕੇਕੜਾ।
ਛੋਟਾ ਬਾਬੂ, ਛੋਟੇ ਬਾਬੂ ਕੋ ਫਸ ਗਿਆ, ਆ ਗਿਆ ਗੁੱਸੇ ਵਿੱਚ।
ਇੱਕ ਕੇਕ,
ਓਏ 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 ਓਏ,
ਹੋਰ ਕਿਹੜਾ ਕਰਨਾ ਬਸ।
ਇੱਕ ਕੇਕੜਾ।
ਆ ਆ ਮਲਾਪ ਏ, ਆ ਮਲਾਪ ਏ, ਹੈਨਾ? ਆ ਮਲਾਪ ਏ, ਆ ਆ ਆ ਆ ਗੁਰਫਰਿਆਦ ਏ।
ਚੱਲ ਤੂੰ ਸਾਈਡ, ਮੇਰੇ ਤੇ ਲਿਖਿਆ ਮਲਾ। ਮੇਰੇ ਤੇ ਲਿਖਿਆ ਹੀ ਮੇਰਾ ਮਾਮਾ।
ਗੰਦੇ ਬੱਚੇ ਆ, ਵੇਖ ਲੋ ਗੰਦੇ ਕੰਮ ਕਰਦੇ ਨੇ ਮੁੰਡੇ।
ਦੋ ਮਿੰਟ ਆਪਣਾ ਗੁਰੂ ਫਰਿਆ ਹੱਥ ਕਰੀ, ਹੱਥ ਕਰੀ ਗੁਰ ਫਰਿਆ ਗੁਰ ਸਿੱਧਾ ਹੋ ਜਾ ਯਾਰ।
ਨਾ ਕੋਈ ਤੂੰ ਨੋ ਸੋਹਣੇ ਸੋਹਣੇ ਇਹਨਾਂ ਬੱਚਿਆਂ ਦੇ ਹਾਲ ਵੇਖ ਲੋ ਦੋਵਾਂ ਦੇ।
ਇੱਧਰ ਵੇਖੋ।
ਮੈਂ ਤੇਰੇ ਪਟਕੇ।
ਨਾ ਨਾ ਨਾ, ਇਹ ਕੰਮ ਨਹੀਂ, ਇਹ ਕੰਮ ਨਹੀਂ, ਇਹ ਕੰਮ ਨਹੀਂ।
ਕਰ ਐਵੇਂ ਹੱਥ।
ਲੜਾਈ ਨਹੀਂ ਕਰਨੀ। No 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 no.
ਹੱਥ ਦਾ ਕਰ ਫਿਰ। ਐਵੇਂ ਐਵੇਂ ਐਵੇਂ, ਜਿਵੇਂ ਮੇਰੇ ਹੱਥਾਂ ਦੇ ਐਵੇਂ ਕਰ। ਦੂਜਾ ਵੀ। ਨੰਨਾ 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 ਨੰਨਾ, hello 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 hello, ਚਲੋ ਵੀ ਕਰ। Hello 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 hello
ਆ ਬੱਚਿਆਂ ਲਈ, ਇਹਨਾਂ ਲਈ ਜਦੋਂ ਰਾਤ ਪੈਂਦੀ ਏ ਨਾ, ਉਦੋਂ ਇਹਨਾਂ ਲਈ ਦਿਨ ਚੜ੍ਹਦਾ, ਜਦੋਂ ਦਿਨ ਹੁੰਦਾ ਉਦੋਂ ਇਹਨਾਂ ਲਈ ਰਾਤ ਪੈ ਜਾਂਦੀ ਏ, ਹਨਾ? ਰਾਤ ਨੂੰ ਐਕਟਿਵ ਹੁੰਦੇ ਨੇ। ਇੱਕ ਆ ਇੱਧਰ ਬੈਠੀਆਂ ਨੇ, ਆ ਗ੍ਰੈਨੀ ਇੱਕ, ਗ੍ਰੈਨੀ ਇੱਕ, ਗ੍ਰੈਨੀ ਦੋ, ਆ ਵੇਖੋ ਇੱਧਰ ਗ੍ਰੈਨੀ ਦੋ, ਆ ਵੇਖ।
ਇੱਕ ਰੈਡ ਪਾ ਵਨ, ਇੱਕ ਰੈਡ ਪਾ ਟੂ।
ਲੜਾਈ ਦੇ ਘਰ ਜੇ ਨਾ ਹੋਣ ਤੇ ਸਾਰਾ ਦਿਨ ਸਾਰਾ ਵਿਖਾਇਓ, ਕਿੱਥੇ ਤੱਕ ਪਹੁੰਚ ਗਏ ਹੋ?
ਆ ਵੇਖੋ, ਤੁਹਾਨੂੰ ਗ੍ਰੈਨੀ ਦਿਖਾਣੇ ਰੂ। ਉਸ ਤੋਂ ਤਿੰਨ ਐਸਕੇਪ ਕਰ ਲਏ।
ਐਸਕੇਪ ਕਰ ਲਿਆ। ਓਏ ਜਾ ਝੁੰਡੇ ਦਾ।
ਆ ਕੀ ਏ?
ਡਬਲ ਉੱਪਰ।
ਹਾਏ, ਇਹ ਕੀ ਹੁੰਦਾ ਹੈ?
ਵੇਖ ਲਓ।
ਹੁੰਦਾ ਕੀ ਏ?
ਹੈਲੋ ਕੰਪਨੀ ਹੈ ਗੇਮ ਦੀ।
ਹੈਲੋ, ਗ੍ਰੈਨੀ ਤੇ ਆਈ ਨਹੀਂ ਹੈਗੀ।
ਆ ਦੇਖੋ, ਆ ਦੇਖੋ ਪਿੱਛੇ।
ਹਾਏ, ਆ ਵੇਖੋ, ਇੰਨੀ ਗੰਦੀ ਗੇਮ।
ਆ ਪਿੱਛੇ ਦੇਖੋ ਮੰਮਾ।
ਹੁਣ ਵੇਖੋ।
ਇੰਨੀ ਗੰਦੀ ਗੇਮ। ਗ੍ਰੈਨੀ ਕਿਹੜੀ ਇਹਦੇ ਵਿੱਚੋਂ?
ਗ੍ਰੈਨੀ।
ਆ ਮੰਮੀ।
ਫ੍ਰੀ ਚ ਪ੍ਰਮੋਟ ਕਰਦੇ ਪਏ ਹੋ ਤੁਸੀਂ।
ਛੱਡੋ।
ਹੁਣ ਅਸੀਂ ਖੇਲਾਂਗੇ। ਗ੍ਰੈਨੀ ਗ੍ਰੈਂਡਪਾ ਘਰ ਨਹੀਂ ਹੋਣਗੇ, ਅਸੀਂ ਸਾਰਾ ਇਹਨਾਂ ਦਾ ਘਰ ਛਾਣ ਮਾਰਾਂਗੇ।
ਕਿਹੜਾ ਵਿਖਾਇਓ ਘਰ।
ਐਂਡ ਬਾਬਾ।
ਬੜਾ ਸੱਤ ਮੰਜ਼ਿਲਾਂ ਦਾ ਘਰ ਏ।
ਸੱਤ ਅੱਠ ਮੰਜ਼ਿਲਾਂ ਦਾ।
ਦਿਖਦਾ ਹੀ ਨਹੀਂ ਪਿਆ, ਦਿਖਦਾ ਹੀ ਨਹੀਂ ਪਿਆ।
ਹਜੇ ਡੇ ਵਨ
ਡੇ ਵਨ, ਸੱਤ ਅੱਠ ਮੰਜ਼ਿਲਾਂ, ਹਾਂ।
ਐਂਡ ਬਾਬਾ।
ਪੰਜ ਦਿਨ ਹੁੰਦੇ। ਉਹਦਾ ਕਮਰਾ ਜੀ ਸਾਨੂੰ ਬੰਦ ਕਰਕੇ
ਇਹਦੇ ਵਿੱਚ ਬੰਦ ਕਰਨਾ ਹੈ?
ਬੰਦ ਕਰਕੇ ਰੱਖਿਆ ਹੁੰਦਾ ਸਾਨੂੰ ਮਾਰ ਕੇ।
ਓਏ।
ਤੇ ਤੁਸੀਂ ਜ਼ਰੂਰੀ ਜਾਣਾ ਹੁੰਦਾ ਉਹਦੇ ਘਰ ਚ?
ਆ ਦੇਖੋ, ਆ ਦੇਖੋ।
ਵੇਖੋ, ਅਸੀਂ ਖੇਲਦੇ ਆ।
ਇਹ ਕੀ ਹੋ ਰਿਹਾ ਹੈ? ਕੀ ਹੋ ਰਿਹਾ ਹੈ?
ਗੁਰੂ ਮੈਨੂੰ ਦੇਖਣ ਨਹੀਂ ਰਿਹਾ, ਮੈਂ ਡੇਗ ਦੂੰਗੀ। ਮੈਨੂੰ ਅੱਗੇ ਨੂੰ ਕੁਝ।
ਆ ਇੱਕੋ ਵਰਗੇ ਨਾ ਜੁੜਵੇ ਜੇ, ਇਹਨਾਂ ਨੇ ਕੰਮ ਖਰਾਬ ਕੀਤਾ ਪਿਆ ਆ। ਜੁੜਵਿਆਂ ਜਿਹਾਂ ਨੇ ਰੋਜ਼ ਜੁੜਵੇ ਬਣ ਜਾਂਦੇ ਨੇ।
ਦੇਖ ਅੰਜਲੀਨਾ।
ਹੈਂ? ਅੱਗੇ ਮਲਾਪ ਨੂੰ ਮੈਂ ਕੁੱਟ ਮਲਾਪ ਨੂੰ ਪੈਣੀ ਸੀ, ਪੈ ਗੁਰਫਰਿਆਦ ਨੂੰ ਚੱਲੀ ਸੀ।
ਕਿੰਨੇ ਸੀ ਮਰਨ?
ਹਾਏ, ਹੈ ਗੁਰਫਰਿਆਦ, ਗੁਰਫਰਿਆਦ, ਕੁੱਟ ਮਲਾਪ ਨੂੰ ਪੈਣੀ ਸੀ, ਪੈ ਉਹਨੂੰ ਗਈ ਗੁਰਫਰਿਆਦ ਨੂੰ, ਹਨਾ? ਇਹ ਬਚ ਗਿਆ।
जय मनु। तो गाइस, अब मेरी बारी आ गई है व्लॉग बनाने की। अब मम्मा दो मुझे।
ਮੈਂ ਤਾਂ ਬਚਦੀ ਪਈ।
ਗ੍ਰੈਨੀ ਹੂੰ, ਗ੍ਰੈਨੀ, ਮੈਂ ਗ੍ਰੈਨੀ ਹੂੰ। ਗ੍ਰੈਨੀ ਆ ਗਈ, ਗ੍ਰੈਨੀ, ਗ੍ਰੈਨੀ ਹੈ ਹੈ ਹੈ।
ਚੱਲ ਕਰ ਕਰ ਕਰ।
ਆ ਲੋ ਜੀ, ਹੁਣ ਇੱਥੇ ਦੁੱਧ ਆ ਗਿਆ।
ਹੋਰ ਬਾਰੀ ਪਾਰਟੀ ਹੋ ਰਹੀ ਹੈ ਨਾ ਇੱਥੇ, ਬਾਹਰ ਹੀ ਸਰਵਿਸ ਹੋ ਰਹੀ ਹੈ।
ਮਿਲਕ ਸੇਵਾ ਚੱਲ ਰਹੀ ਹੈ।
ਹਾਏ ਹਾਏ ਹਾਏ, ਗੁਰਪ੍ਰੀਤ ਤੂੰ ਰਹਿ ਗਿਆ। ਫਟਾਫਟ ਫਟਾਫਟ, ਨਹੀਂ ਤੇ ਇੱਥੇ ਬਾਹਰ ਹੀ ਮੌਨਸਟਰ ਆ ਗਿਆ, ਇੱਥੇ ਹੀ ਛੱਡ ਜਾਣਾ। ਵੇਖੀ, ਫੜ ਫੜ ਫਟਾਫਟ, ਇੱਥੇ ਗ੍ਰੈਨੀ ਆਂਦੀ ਹੈ ਬਾਹਰ।
ਹਾਈ ਹਾਈ, ਜਲਦੀ ਜਲਦੀ ਵੇਖਦੇ ਆ ਪਹਿਲਾਂ ਕੌਣ ਪੀਂਦਾ ਹੈ।
ਫਟਾਫਟ।
ਹੁਣ ਇਹਨਾਂ 'ਚ ਕੰਪੀਟੀਸ਼ਨ ਹੋਣ ਲੱਗਿਆ ਗਾਇਜ਼।
ਲੱਗਿਆ ਗਲਾਸ।
ਲੈ ਬਈ।
ਚ ਆ ਰਹੇ ਨੇ।
ਲੈ ਬਈ।
ਖੌਫ ਖਾ ਕੇ ਨਾ ਮੇਰਾ ਦਿਲ।
ਦਿਲ ਖਰਾਬ ਹੋ
ਇਹ ਸੌਂਫ ਐਵੇਂ ਖਾਣ ਲੱਗੇ ਪਏ ਸਨ ਜਿਵੇਂ ਪਤਾ ਨਹੀਂ ਕੀ ਇਹਨਾਂ ਨੂੰ ਲੱਭ ਗਿਆ, ਤੇ ਹੁਣ ਇਹ ਸੁੱਟ ਕੇ ਆਏ ਨੇ ਸਾਰੀ ਥੁੱਕ ਕੇ, ਥੁੱਕ ਥੁੱਕ ਕੇ ਆਏ ਨੇ।
ਬੜੀ ਗੰਦੀ।
ਪਹਿਲਾਂ ਖਾਧੀ ਨਹੀਂ ਸੀ।
ਆ ਜਿਹੜਾ ਮੇਲ ਇਹ ਹੁਣੇ ਹੁਣੇ ਟ੍ਰੇਨ ਤੋਂ ਉਤਰਿਆ ਯੂਪੀ ਵਾਲੀ ਤੋਂ।
ਇਹ ਫਿਰ ਅਸੀਂ ਉਹ ਜਿਵੇਂ ਵਿਆਹ 'ਚ ਵੇਟਰ ਨਹੀਂ ਖੜੇ ਹੁੰਦੇ ਬਾਹਰ ਲੈ ਕੇ ਤੇ ਬਸ ਬਾਕੀ ਵੇਟਰ
ਉਹ ਜੂਸ, ਡਰਾਈ ਫਰੂਟ।
ਉਹ ਤਾਂ ਹੀ ਉਹ ਮੇਲ ਯੂਪੀਓਂ ਆਇਆ ਨਾ, ਬਾਹਰ ਹੀ ਖੜ ਗਏ ਆ ਵੀ ਸਵਾਗਤ ਦੇ ਵਿੱਚ ਖੜ ਗਏ ਆ।
ਪੀਨੀਆਂ, ਬਸ ਸ਼ੇਕ ਪੀਨੀਆਂ ਮੈਂ। ਵਿਆਹ 'ਚ ਸਾਰੇ
ਆ ਹਾਰ ਫੁੱਲਾਂ ਦੇ ਪਾਈਏ ਘਰ ਆਏ ਸੱਜਣਾ ਦੇ।
ਸਹੀ ਗੱਲ ਹੈ।
ਬਾਹਰ ਹੀ ਦੁੱਧ ਲੈ।
ਸੱਜਣ ਪੀ ਕੇ ਪਛਾਣ।
ਆ ਲੈ, ਆ ਵੇਖ ਲੈ।
ਮੇਰਾ ਡਾਂਸ ਦੇਖੋ ਨਾ।
ਗੁਰਪ੍ਰਿਆਦ।
ਲੈ।
ਨਹੀਂ ਜੀ, ਗੁਰਪ੍ਰਿਆਦ ਅੱਧਾ ਰਹਿ ਗਿਆ।
ਚੰਨਿਆ, ਚੰਨਿਆ ਹੁਣ ਨਿਕਲ ਕੇ ਆ ਰਹੇ ਨੇ। ਚ- ਤੁਸੀਂ ਕਿੱਥੇ ਨਿਕਲੇ ਹੋ ਨੀ ਠੰਡ 'ਚ?
ਡਾਂਸ ਕਰਨਾ।
ਕਰੋ, ਮੈਂ ਵੇਖਣੀ ਆ, ਵੇਖਣੀ।
ਮੈਂ ਤੁਹਾਨੂੰ ਕਰਨੀ।
ਹਾਏ, ਨਾਨੀ ਮੰਮਾ ਨੂੰ ਨਹੀਂ ਵਿਖਾਣਾ?
ਮੈਨੂੰ ਸ਼ਰਮ ਆਉਂਦੀ।
ਲੈ, ਸ਼ਰਮ ਆ ਗਈ ਨਾਨੀ ਮੰਮਾ ਤੋਂ।
ਦੇਖੋ ਦੇਖੋ।
ਮਾਮੂ ਨੂੰ ਰੋਟੀ ਖਾਣੀ ਹਲੇ?
ਹਾਂਜੀ, ਲੈ ਕੇ ਚੱਲੀ ਆ।
ਅੱਛਾ, ਚਲੋ ਚਲੋ ਚਲੋ, ਮਾਮੂ ਨੇ ਹਲੇ ਰੋਟੀ ਖਾਣੀ, ਚਲੋ। ਇਹਦਾ ਹਾਂ ਕੀ ਕਹਿੰਦਾ ਹੈ?
ਗੁਰਪ੍ਰਿਆਦ ਦੀ ਗੱਲ ਸੁਣੀ।
ਕੀ ਕਹਿ ਕੀ ਕਹਿ ਰਹੇ ਉਹ? ਰੁਕੋ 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 ਰੁਕੋ, ਹੈ ਵੇਖ ਲੈ ਪੂਈ ਨੂੰ, ਮੈਨੂੰ ਤੇ ਪਤਾ ਹੀ ਨਹੀਂ ਲੱਗਿਆ।
ਕਹਿੰਦਾ ਬਸ ਨਹੀਂ ਕਰਨ ਦਿੰਦੇ, ਸਾਰਾ ਦਿਨ ਦੁੱਧ ਦੁੱਧ ਦੁੱਧ।
ਅੱਛਾ।
ਮੈਂ ਵੇਖ ਲੈ ਫਿਰ।
ਗੁਰਫਰਿਆਦ, ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ, ਫਿਰ ਪੂਈ ਦੀ ਗੱਲ ਨਹੀਂ ਮੰਨਦੇ ਤੁਸੀਂ। ਪਹਿਲਾਂ ਮੇਰੀ ਇੱਕ
ਤੁਸੀਂ ਮੈਨੂੰ ਉੱਥੇ
ਨਹੀਂ, ਮੈਂ ਬੜੀ ਮੈਂ
ਬੋਲੇ ਸੌਂਦੇ।
ਚੱਲ ਸੌ ਜੀ।
ਮੈਂ ਬੜੀ ਮੇਰੇ ਨਾਲ ਤੇ ਸੁੱਤਾ ਨਹੀਂ, ਇੰਨਾ ਝੂਠਾ ਬੰਦਾ ਏ।
ਕਿਉਂ ਤੂੰ ਰਾਤ ਸੁੱਤਾ ਨਹੀਂ? ਹਾਂ।
ਬੜੀ ਵਧੀਆ ਗੱਲ ਸੁਣਾਵਾਂਗੀ, ਇੱਧਰ ਆਓ।
ਚੱਲ ਫਿਰ ਫਟਾਫਟ ਚੱਲ, ਫਿਰ ਸੌਣ ਦਾਂਗੀ ਫਿਰ, ਚੱਲ।
ਤੁਹਾਡੇ ਨਾਲ ਨਹੀਂ ਸੋਣਾ ਕਦੇ।
ਚੱਲ ਠੀਕ ਹੈ, ਠੀਕ ਹੈ, ਚੱਲ ਤੂੰ ਸੁੱਤੀ ਲੈ, ਕੋਈ ਨਾ ਸੌਂ।
ਕਦੇ ਨਹੀਂ ਸੋਣਾ ਮੈਂ।
ਠੀਕ ਹੈ, ਚੱਲ।
ਨਹੀਂ, ਮੇਰੇ ਨਾਲ ਸੌਣਾ, ਕਿਹਦੇ ਨਾਲ ਸੌਣਾ ਗੁਰਫਰਿਆਦ ਨੇ?
ਕੋਈ ਨਾ।
ਸਾਰਾ ਦਿਨ ਮੈਂ ਪੂਈ ਨਾਲ ਸੌਂਗਾ।
ਹਾਏ, ਸਾਰਾ ਦਿਨ ਤੇ ਪੂਈ ਹਾਂ।
ਸਾਰਾ ਦਿਨ ਭੂਈ ਬਣ ਸੌਣ ਵੀ ਨਾ।
ਰਾਤ ਵੀ ਭੂਈ ਨੇ ਸੋਣਾ ਸੀ ਜਾ ਕੇ ਪਹਿਲਾਂ ਮੇਰੇ ਕੋ, ਫਿਰ ਮਨਸੀਰਤ ਕੋ ਜਾ ਕੇ ਸੁੱਤਾ ਸੀ।
ਹੈ ਭਾਬੀ, ਰਾਤ ਰਾਤ ਆਇਆ ਮੇਰੇ ਕੋਲ ਸੌਣ ਸੀ, ਪਰ ਇਹ ਧੋਖਾ ਦੇ ਗਿਆ ਮੈਨੂੰ।
ਲੱਗਿਆ ਪਤਾ।
ਬੜੀ ਦੇਰ
ਸੌ ਮਨਸੀਰਤ ਕੋਲ ਗਿਆ ਏ।
ਬੜੀ ਦੇਰ ਸੱਟ ਵੱਜ ਗਈ।
ਆਹੋ, ਸੱਟ ਆ ਸਾਰੇ ਸੌਂਫ ਨਾਲ ਹੱਥ ਨੇ।
ਸਾਡਾ ਕਰੋ, ਸਾਡਾ ਡਾਂਸ ਬਣਾਓ।
ਦਾ ਬਣਾਨੀ ਲੈ।
ਇੰਜ ਕਰੋ, ਇੰਜ ਕਰੋ।
ਕਮਲਿਆਂ ਦਾ ਟੱਬਰ ਆਹ ਵਲੌਗ ਪਾਓ, ਸਾਰਾ ਵਾਇਰਲ ਜਾਏ। ਅੱਧੀ ਰਾਤ ਨੂੰ ਦੁਨੀਆ ਸੁੱਤੀ ਪਈ ਏ ਤੇ ਸਾਡਾ ਕਮਲਿਆਂ ਦਾ ਟੱਬਰ ਲੱਗਾ ਪਿਆ।
ਇੰਜ ਗੱਲ ਸੁਣੋ, ਇੰਜ।
ਉਹ ਹੈਰੀ ਦੀਆਂ ਅੱਖਾਂ ਵੇਖੀ, ਵੇਖਿਓ, ਗ੍ਰੈਨੀ, ਗ੍ਰੈਨੀ ਆ ਗਈ, ਗ੍ਰੈਨੀ।
ਐਸਕੇਪ ਕਰੋ ਇਹਨੂੰ।
ਆ ਵੇਖ ਇੱਕ ਗ੍ਰੈਨੀ।
ਡਾਈਜੈਸਟ ਕਰਦੇ ਪਏ ਸਾਰਾ ਕੁਛ। ਗੁਰਪ੍ਰਿਆਦ, ਤੇਰਾ ਨਹੀਂ ਡਾਈਜੈਸਟ ਹੋਣਾ, ਵੇਖ ਲੈ ਤੂੰ।
ਯਾਰ ਮੇਰਾ
ਆ ਟਰੇ ਫੜੀ ਤੂੰ, ਗੁਰਪ੍ਰੀਤ ਅੰਦਰ ਲੈ ਕੇ।
ਯਾਰ ਮਾਮਾ, ਮੇਰਾ ਦਿਲ ਖਰਾਬ ਹੋ ਰਿਹਾ।
ਲੈ।
ਨਹੀਂ ਨਹੀਂ ਨਹੀਂ।
ਪੀ ਇਹਨੂੰ, ਛੇਤੀ ਕਰ।
ਜਲਦੀ ਜਲਦੀ ਫਿਨਿਸ਼ ਕਰ ਦੋ, ਜਲਦੀ ਜਲਦੀ। ਮੇਰੀ ਗੱਲ ਸੁਣੋ ਗੁਰਫਰਿਆਦ।
ਦੇਖੋ ਮੇਰੇ ਡਾਂਸ।
ਸਾਰਾ ਦਿਨ ਸੌਂਗਾ ਮੈਂ।
ਚੱਲ ਸਾਰਾ ਦਿਨ ਸੌਂ ਜਾਓ, ਪਹਿਲਾਂ ਦੁੱਧ ਤੇ ਫਿਨਿਸ਼ ਕਰ ਦੋ। ਇਹ ਕਿਹਦਾ ਹੈ?
ਚੱਲ ਪੀ ਲੈ, ਪੀ ਲੈ, ਪੀ ਲੈ।
ਨਹੀਂ ਨਹੀਂ, ਉਹਦਾ ਨਹੀਂ ਪੀਣਾ, ਆਪਣਾ ਪੀਓ। ਨੋ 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 ਨੋ, ਆਪਣੀ ਆਪਣੀ ਚੀਜ਼ ਪੀਓ।
ਆ ਪੀੜੇ।
ਫੜ ਛੇਤੀ ਕਰ ਫਟਾਫਟ।
ਸੌਂ ਜੀ।
ਚੱਲ ਵੇਨੇ ਆ, ਵੇਨੇ ਆ ਗੁਰਪ੍ਰੀਤ।
ਡਰਾਮੇ ਬੜੇ ਕਰ।
ਦੋ ਤਿੰਨ ਚਾਰ ਪੰਜ।
ਹੈ ਆਓ। ਪਚ ਗਈ ਰੋਟੀ?
ਮੰਮਾ, ਮੈਂ ਤਾਂ ਨਹੀਂ ਪੀਂਦਾ ਕਿਉਂਕਿ ਮੇਰੇ ਇੱਥੇ ਪੀੜ ਹੋ ਰਹੀ ਹੈ।
ਹਾਏ ਬੱਚੇ ਦੀ ਕਿਉਂ ਪੀੜ
ਹੋਏ ਮੋ
ਐਂਜਲ ਤੇ ਖਰਾਬ ਹੋ ਰਿਹਾ।
ਹੁੰਦੀ ਏ?
ਹੋਏ ਨੀ, ਕਿਉਂ ਪੀੜ ਹੋਈ ਨੀ? ਮੇਰੇ ਵੀਰ ਜੇ ਮੇਰੇ ਵੀਰ ਜਾਏ ਨੂੰ ਕੀ ਹੋਇਆ ਨੀ?
ਦੇਖੀ ਦੁੱਧ ਪੀ ਕੇ। ਮੈਂ ਨਹੀਂ, ਇੱਕ ਘੁੱਟ ਪੀ ਕੇ ਤੇ ਫਿਰ ਫੜਾ ਦਿੰਦਾ, ਫਿਰ ਐਵੇਂ ਨਹੀਂ ਪੁੱਤੂ।
ਮੰਮਾ, ਇਹ ਮੇਰਾ ਪੀੜ ਹੋ ਰਿਹਾ।
ਕਿੰਨੇ ਪਖੰਡ।
ਇੱਥੇ ਕੀ ਹੋਇਆ?
ਹਾਂ ਗੁਰਪ੍ਰੀਤ, ਮੇਰੀ ਗੱਲ ਮੇਰੀ ਗੱਲ ਸੁਣੋ।
ਸਾਡੀ ਵੀਡੀਓ ਬਣਾ ਦਿਓ।
ਪੀ ਲੈ।
ਬਣਾਨੀ ਆ, ਪਹਿਲਾਂ ਮੇਰੀ ਗੱਲ ਸੁਣੋਗੇ? Listen to me guys, listen to me.
ਤੁਹਾਡੇ ਮੋਹਿਤ ਸਰ ਦਾ ਭੂਤ ਕਿੱਥੇ ਗਿਆ?
ਕੱਪੜੇ ਲਾਉਣ।
ਆਵੇ ਉਧਰ।
ਡਾਂਸ ਕਰ ਲੈ।
ਮੇਰੇ ਹਲਾਓ ਨਾ ਨਾ ਕੈਮਰਾ ਬਈ। ਤੁਸੀਂ ਕਿੱਧਰ ਜਾ ਰਹੇ ਹੋ ਭੈਣ ਜੀ?
ਚਲੋ ਸਾਡੀ ਵੀਡੀਓ ਬਣਾਓ, ਸਾਡੀ ਵੀਡੀਓ ਬਣਾਓ।
ਕਾਦੀ ਵੀਡੀਓ?
ਬਣਾਉਣਾ, ਚੱਲ ਛੱਡ।
ਉਹ ਫਿਰ ਮੈਂ ਸ਼ਾਰਟ ਬਣਾਨੀ ਆ, ਠਹਿਰ ਜੋ, ਠਹਿਰ ਕੇ ਬਣਾਨੀ ਆ।
ਇੱਕ ਮਿੰਟ। ਇੱਕ ਵਾਰ ਪ੍ਰੈਕਟਿਸ ਬਣਾ ਦਿਓ। ਪੰਜ ਛੇ ਸੱਤ ਗੋ। ਗੱਡੇ ਤੇ ਨਾ ਚੜਦੀ, ਗੱਡੀਰੇ ਤੇ ਨਾ
ਆਵਾਜ਼ ਤੇ ਕੱਢ ਲੋ।
ਚੜਦੀ,
ਇਹ ਤੇ ਨਾ ਚੜਦੀ।
ਚੜੇ ਕਲਾ ਕਰਦੀ ਪਰ
ਸ਼ਦੈਣਾ ਸ਼ਦੈਣਾ ਆਈਆਂ ਨੇ। ਆ ਵੇਖੀ, ਆ ਵੇ, ਪੀ ਲਿਆ, ਪੀ ਲਿਆ ਕਿ ਨਹੀਂ?
ਹੋ ਗਿਆ ਮੰਮਾ ਮੇਰਾ ਬਣਾਉਣਾ। ਹੁਣ ਮੇਰਾ ਡਾਂਸ ਦੇਖੋ।
ਹਾਂ।
अमीरों का डांस और हमारा डांस। कमरिया कमरिया
ਮਮਾ, ਸਾਡੀ ਬਣਾ, ਸਾਡੀ ਬਣਾ।
कमरिया कमरिया
ਤੇ ਬਸ ਕਰੋ ਕਮਲੇ, ਕਮਲਿਆਂ ਦਾ ਟੱਬਰ। ਆ ਵੇਲਾ ਟਿੱਡਾ।
ਰੁਕੋ।
ਓਏ।
ਟ੍ਰੇਨ, ਟ੍ਰੇਨ, ਟ੍ਰੇਨ ਰੁਕ ਦੇ, ਟ੍ਰੇਨ ਰੁਕੋ। ਕੱਲ ਮੈਂ ਸਭ ਫਾਰੀ ਹੋ ਰਹੀ ਹੈ, ਫਾ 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 ਫਾਰੀ।
ਫਾਰੀ ਹੋ ਰਹੀ ਹੈ, यहाँ पे फारी हो रही है।
ਸ਼ਦਾ ਹੋ ਰਹੀ ਹੈ, ਸ਼ਦਾ।
फारी के साथ साथ पागल
ਫੋਨ ਦੇ ਵਿੱਚ ਹੀ ਵੜਨ ਵਾਲੇ ਹੋ ਗਏ ਨੇ। ਹਾਂ।
ये फारी के ये फारी के साथ साथ पागलपन भी हो रहा है।
ਹੂੰ, ਸ਼ਦਾ ਹੋ ਰਹੀ ਹੈ, ਸ਼ਦਾ। ਸ਼ਰਮ ਸ਼ੁਰਮ ਨਹੀਂ ਹੁੰਦੀ ਹੁੰਦੀ ਇਹਨਾਂ ਨੂੰ, ਕਰਦੀ ਦਾ ਹੁੰਦਾ। ਹਾਂ ਬੋਲ ਹੁਣ, ਹੁਣ ਗਰੀਬੋਂ ਕਾ ਡਾਂਸ ਫਲਾਰਾ ਬੋਲ ਹੁਣ, ਉੱਚੀ ਬੋਲੀ ਨਾਲੇ।
अमीरों का डांस, अमीरों का डांस, हमारा डांस। कमरिया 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 कमरिया।
ਚਲੋ ਬਸ।
ਕਮਰੀਆ ਕਮਰੀਆ ਗੋਰੇ ਕਮਰੀਆ ਗੋਰੇ।
ਚਲੋ ਬਸ ਬਸ।
ਚੱਲ ਗੁਰਾ ਗੁਰਾ।
ਆ ਜਾਓ ਅੰਦਰ ਹੁਣ।
ਯਾ ਬ੍ਰੋ, ਪਾਰਟੀ ਹੋ ਰਹੀ ਹੈ।
ਹਾਂਜੀ।
पार्टी के साथ साथ पागलपन भी हो रहा है।
ਹਾਂਜੀ ਗਾਇਜ਼, ਮੈਨੂੰ ਬੋਲ ਲੈਣ ਦਿਓ। ਹਾਂਜੀ ਗਾਇਜ਼, ਇੱਧਰ ਵੇਖੋ ਹਾਲ ਇਹਨਾਂ ਦੇ।
ਬੋਲੋ ਜੀ ਬੋਲੋ।
ਜਨਤਾ, ਲੋਕ, ਦੁਨੀਆ ਠੰਡ 'ਚ ਮਰਦੀ ਪਈ ਹੈ ਤੇ ਇਹਨਾਂ ਨੂੰ ਮਸਤੀ ਮਸਤੀ ਸੁੱਝਦੀ ਪਈ ਹੈ।
ਸਾਨੂੰ ਗਰਮੀ ਲੱਗ ਰਹੀ ਹੈ।
ਸਾਨੂੰ ਪਸੀਨਾ ਆ ਰਿਹਾ।
ਹਾਂ।
ਹੁਣ ਅੰਦਰ ਜਾ ਕੇ ਸੋਵੋ, ਚਲੋ ਬੜੀ ਮਸਤੀ ਹੋ ਗਈ।
No.
Go.
No, no, no.
Wait for ten minutes. Bye.
ਨਹੀਂ ਨਹੀਂ, ਦਸ ਮਿੰਟਸ ਕੋਈ ਨਹੀਂ।
Bye.
ਆ ਵੇਖ ਲੈ, ਦੋ ਆ ਜਿਹੜੇ ਨੇ ਜੁੜਵੇ ਜੇ। ਕਿੱਧਰ ਚੱਲੇ ਹੋ ਤੁਸੀਂ? ਆ ਜਾਓ। ਹੈ ਵੇਲਾ ਫਰੇਮ 'ਚ ਹੀ ਨਹੀਂ ਆ ਰਹੇ ਮੇਰੇ 'ਚ। ਆ ਜਾਓ, ਚਲੋ ਆ ਜਾਓ, ਸੋਈਏ। ਚਲੋ ਆ ਜਾਓ, ਚੱਲੀ ਮੈਂ, ਚੱਲੀ ਆਂ ਅੰਦਰ।
ਸਾਡੇ ਡਾਂਸ ਦਾ ਵੀਡੀਓ ਤਾਂ ਬਣਾ ਲਓ।
ਮੈਂ ਜਾ ਰਹੀ ਹਾਂ। I am going, I am going.
ਸਾਡੇ ਡਾਂਸ ਦੀ ਵੀਡੀਓ ਬਣਾਈ ਨਹੀਂ।
ਓਏ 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 ਓਏ।